ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਇੱਕ ਆਪਾਂ ਨਵੀਂ ਟਿਪਸ ਦੇ ਨਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਫੇਰ ਹਾਜ਼ਰ ਹੋਏ ਆਂ। ਤੇ ਕੰਮ ਧੰਦੇ ਨਿਬੇੜ ਕੇ ਬੈਠੀ ਤੀ, ਸੋਚਿਆ ਚਲੋ ਆਪਾਂ ਮੂੰਹ ਦਾ ਆਪਾਂ ਫੇਸ਼ੀਅਲ ਕਰ ਲਈਏ, ਹਨਾ, ਮੂੰਹ ਸਿਰ ਆਪਾਂ ਸੈੱਟ ਕਰ ਲਈਏ ਥੋੜਾ ਜਿਹਾ, ਕਿਉਂਕਿ ਮੈਂ ਅਕਸਰ ਘਰ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ ਉਹਨਾਂ ਦੇ ਨਾਲ ਆਪਣੇ ਫੇਸ ਨੂੰ ਸਾਫ਼ ਕਰਦੀ ਰਹਿੰਦੀ ਹੈ, ਹਨਾ। ਤੇ ਲੋ ਜੀ, ਜਿਨ੍ਹਾਂ ਦੇ ਚਿਹਰੇ ਦੇ ਉੱਤੇ ਦਾਗ ਹੁੰਨੇ ਆ, ਬਲੈਕ ਹੈਂਡਸ ਹੁੰਦੇ ਆ, ਉਹ ਬਰੀਕ ਬਰੀਕ ਕਾਲੇ ਦਾਗ ਜੇ ਹੁੰਦੇ ਆ, ਨੱਕ ਦੇ ਉੱਤੇ ਲਾ ਲਓ, ਬਲੈਕ ਹੈਂਡਸ ਲਾ ਲਓ, ਛੋਟੇ ਛੋਟੇ ਕਿੱਲਾਂ ਮੁਹਾਸੇ ਹੁੰਦੇ ਆ, ਹਨਾ, ਉਹਨਾਂ ਦੇ ਲਈ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਫੇਸ ਪੈਕ ਦੱਸਣ ਲੱਗੀ ਆ। ਤੇ ਆਪਾਂ ਨੇ ਕਿਤੇ ਬਾਹਰ ਨਹੀਂ ਜਾਣਾ ਤੇ ਆਪਣੇ ਘਰ ਦੇ ਵਿੱਚ ਹੀ ਸਾਰੀ ਚੀਜ਼ਾਂ ਮੌਜੂਦ ਹੁੰਦੀਆਂ। ਤੇ ਪਹਿਲੀ ਚੀਜ਼ ਕਿਹੜੀ ਹੈ ਜੀ ਜਿਹੜੀ ਮੈਂ ਲਈ ਹੈ? ਮੈਂ ਲਿਆ ਜੀ ਕੱਚਾ ਦੁੱਧ। ਕੱਚਾ ਲੈ ਲਓ ਤੁਸੀਂ, ਉਬਲਿਆ ਹੋਇਆ ਲੈ ਲਓ, ਹਨਾ। ਤੇ ਮੈਂ ਇਹ ਲਿਆ ਥੋੜਾ ਜਿਹਾ ਕੱਚਾ ਦੁੱਧ, ਦੇਖੋ ਇਹ ਦੁੱਧ ਲਿਆ ਮੈਂ, ਔਰ ਇਹ ਉਬਲਿਆ ਹੋਇਆ ਤਾਂ ਨਹੀਂ ਹੈ ਲੇਕਿਨ ਕੱਚਾ ਮੇਰੇ ਕੋਲ। ਅਗਰ ਤੁਹਾਡੇ ਕੋਲ ਉਬਲਿਆ ਹੋਇਆ ਦੁੱਧ ਹੈ, ਉਬਾਲ ਕੇ ਤੁਸੀਂ ਫਰਿੱਜ ਦੇ ਵਿੱਚ ਰੱਖਿਆ ਹੋਇਆ ਠੰਡਾ ਕਰਕੇ ਲੈ ਲਓ, ਹਨਾ, ਉਹ ਵੀ ਕੋਈ ਦਿੱਕਤ ਨਹੀਂ ਹੈਗੀ, ਭਾਵੇਂ ਉਬਲਿਆ ਹੋਇਆ ਹੋਵੇ ਭਾਵੇਂ ਕੱਚਾ ਹੋਵੇ ਦੁੱਧ। ਪਰ ਸ਼ਰਤ ਇਹ ਹੈ ਕਿ ਜਿਹੜਾ ਉਬਲਿਆ ਹੋਇਆ ਦੁੱਧ ਹੈ ਤੁਸੀਂ ਉਹਨੂੰ ਫਰਿੱਜ 'ਚ ਰੱਖ ਕੇ ਨਾ ਠੰਡਾ ਕਰ ਲਓ, ਫਿਰ ਯੂਜ਼ ਕਰੋ। ਤੇ ਮੈਂ ਇੱਕ ਚਮਚਾ ਲਿਆ ਦੁੱਧ ਦਾ, ਭਾਵੇਂ ਉਬਲਿਆ ਹੋਇਆ ਹੋਵੇ ਭਾਵੇਂ ਕੱਚਾ ਹੋਵੇ, ਜਿਹੜਾ ਮਰਜ਼ੀ ਹੋਵੇ, ਹਨਾ। ਤੇ ਉਹਦੇ ਵਿੱਚ ਆਪਾਂ ਨੇ ਇੱਕ ਚੀਜ਼ ਹੋਰ ਐਡ ਕਰਨੀ ਹੈ ਜੀ, ਤੇ ਮੈਂ ਤੁਹਾਨੂੰ ਦਿਖਾ ਦਿੰਨੀ ਹੈ। ਤੇ ਇਹ ਹੈ ਜੀ ਆਪਣੇ ਕੋਲ ਉਬਲਿਆ ਹੋਇਆ ਦੁੱਧ, ਔਰ ਇਹ ਹੈ ਜੀ ਘਰ ਦਾ ਸ਼ਹਿਦ, ਜੋ ਕਿ ਸਾਡਾ ਘਰ ਦੇ ਵਿੱਚ ਲਿਆ ਕੇ ਰੱਖਿਆ ਹੋਇਆ, ਕਿਉਂਕਿ ਮੈਂ ਇਹ ਚੀਜ਼ਾਂ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ। ਖੰਘ ਹੋਵੇ, ਖਾਂਸੀ ਹੋਵੇ ਜਾਂ ਫਿਰ ਆਪਣੇ ਫੇਸ਼ੀਅਲ ਕਰਨਾ ਹੋਵੇ, ਇਹ ਜਿਹੜਾ ਸ਼ਹਿਦ ਹੈ ਘਰ ਦਾ ਕੱਢਿਆ ਹੋਇਆ ਜੀ, ਪਿਓਰ ਸ਼ਹਿਦ ਹੈ ਇਹ, ਅਸੀਂ ਦੁਕਾਨਾਂ ਤੇ ਨਹੀਂ ਜਾਂਦੇ, ਇਹ ਘਰ ਦਾ ਕਢਵਾ ਕੇ ਨਾ ਮੈਂ ਇੱਕ ਡੱਬਾ ਭਰਾ ਕੇ ਰੱਖਿਆ ਹੋਇਆ ਸਪੈਸ਼ਲ ਇਹਨਾਂ ਚੀਜ਼ਾਂ ਦੇ ਵਾਸਤੇ। ਤਾਂ ਲਓ ਜੀ, ਆਪਾਂ ਲਵਾਂਗੇ ਥੋੜਾ ਜਿਹਾ ਸ਼ਹਿਦ, ਤੇ ਮੈਂ ਵਿੱਚ ਥੋੜਾ ਜਿਹਾ ਆਪਣਾ ਸ਼ਹਿਦ ਐਡ ਕਰ ਰਹੀ ਹਾਂ ਜੀ, ਦੇਖੋ। ਤੇ ਮੈਂ ਸ਼ਹਿਦ ਐਡ ਕਰਿਆ ਵਿੱਚ ਥੋੜਾ ਜਿਹਾ, ਔਰ ਡੱਬਾ ਬੰਦ ਕਰ ਦਿੰਨੇ ਆਪਾਂ। ਤੇ ਤੁਸੀਂ ਦੇਖੀ ਚੱਲੋ ਕਿਹੜੀ ਕਿਹੜੀ ਚੀਜ਼ਾਂ ਯੂਜ਼ ਕਰਦੀ ਆ ਮੈਂ। ਪਹਿਲਾਂ ਲਿਆ ਮੈਂ ਦੁੱਧ ਤੇ ਵਿੱਚ ਪਾਇਆ ਥੋੜਾ ਜਿਹਾ ਸ਼ਹਿਦ, ਜੋ ਕਿ ਮੇਰਾ ਘਰ ਦਾ ਹੈ, ਤੁਸੀਂ ਮੁੱਲ ਲੈਣਾ ਲੇਕਿਨ ਉਹ ਚੀਜ਼ ਨਹੀਂ ਹੁੰਦੀ, ਜੋ ਘਰ ਦਾ ਕੱਢਿਆ ਹੋਇਆ ਸ਼ਹਿਦ ਹੁੰਦਾ ਨਾ ਉਹ ਸਭ ਤੋਂ ਬੈਸਟ ਹੈ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਥੋੜੀ ਜਿਹੀ ਹਲਦੀ। ਹਲਦੀ ਭਾਵੇਂ ਤੁਸੀਂ ਘਰ ਦੀ ਹੋਵੇ, ਬਾਹਰ ਦੀ ਨਾ ਲਓ, ਤੁਸੀਂ ਜਿਹੜੀ ਘਰ ਦੀ ਹਲਦੀ ਹੁੰਦੀ ਹੈ ਨਾ, ਮਤਲਬ ਪੀਸੀ ਹੋਈ, ਉਹ ਜ਼ਿਆਦਾ ਬੈਸਟ ਹੁੰਦੀ ਹੈ, ਜੋ ਆਪਣੇ ਕਿਚਨ 'ਚ ਯੂਜ਼ ਕਰਦੇ ਹਾਂ ਆਪਾਂ, ਜੋ ਆਪਾਂ ਰਸੋਈ 'ਚ ਪਰਮਾਨੈਂਟਲੀ ਹਲਦੀ ਰੱਖੀ ਹੋਈ ਹੈ ਨਾ, ਉਹ ਲੈ ਲਓ ਤੁਸੀਂ। ਤੇ ਉਹਦੇ ਵਿੱਚ ਮੈਂ ਹਲਦੀ ਥੋੜੀ ਜਿਹੀ ਪਾਵਾਂਗੀ ਕਿਉਂਕਿ ਜ਼ਿਆਦਾ ਇਹਦਾ ਕਲਰ ਤੇਜ਼ ਹੋ ਜਾਂਦਾ ਹੈ, ਤੇ ਆਪਾਂ ਥੋੜੀ ਜਿਹੀ ਹਲਦੀ ਪਾਈ ਹੈ ਮੈਂ ਵਿੱਚ। ਔਰ ਇੱਕ ਚੀਜ਼ ਹੋਰ ਪਾਣੀ ਹੈ, ਆਪਾਂ ਨੇ ਸਿਰਫ ਦੋ ਚੀਜ਼ਾਂ ਐਡ ਕਰੀਆਂ ਵਿੱਚ ਦੁੱਧ ਦੇ, ਇੱਕ ਆਪਾਂ ਨੇ ਸਿਹਤ ਸ਼ਹਿਦ ਪਾਇਆ ਤੇ ਇੱਕ ਆਪਾਂ ਨੇ ਪਾਇਆ ਵਿੱਚ ਹਲਦੀ, ਹਨਾ। ਤੇ ਇੱਕ ਪਾਵਾਂਗੇ ਜੀ ਆਪਾਂ ਵਿਟਾਮਿਨ ਈ ਦਾ ਕੈਪਸੂਲ, ਜੋ ਕਿ ਪਰਮਾਨੈਂਟਲੀ ਮੈਂ ਆਪਣੇ ਘਰ ਦੇ ਵਿੱਚ ਮੰਗਵਾ ਕੇ ਰੱਖਦੀ ਹਾਂ ਵਿਟਾਮਿਨ ਈ ਦਾ ਕੈਪਸੂਲ। ਹੁਣ ਆਪਾਂ ਇਹਨੂੰ ਪਾਵਾਂਗੇ ਵਿੱਚ, ਹਨਾ।
ਤੇ ਇੱਕ ਰੈਮੇਡੀ ਬਣ ਜਾਣੀ ਹੈ ਆਪਣੇ ਕੋਲ ਇੱਕ ਕਿਸਮ ਦੀ। ਤੇ ਇਹ ਚੀਜ਼ਾਂ ਨਾ ਜੋ ਨੈਚੁਰਲੀ ਆਪਣੇ ਘਰ ਦੇ ਵਿੱਚ ਤੁਸੀਂ ਵਰਤ ਕੇ ਦੇਖੋ, ਤੁਹਾਡਾ ਚਿਹਰਾ ਕਾਫੀ ਹੱਦ ਤੱਕ ਗਲੋ ਹੋਊਗਾ। ਤੁਸੀਂ ਕਿਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਤੇ ਲੋ ਜੀ, ਹੁਣ ਆਪਾਂ ਪਾਇਆ ਵਿਟਾਮਿਨ ਈ ਦਾ ਕੈਪਸੂਲ ਵਿੱਚ। ਵਿਟਾਮਿਨ ਈ ਦਾ ਕੈਪਸੂਲ ਹੈ। ਹੁਣ ਇੱਕ ਕਿਸਮ ਦੀ ਰੈਮੇਡੀ ਬਣ ਗਈ ਆਪਣੀ, ਤੇ ਆਪਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਹੈ ਲੋੜ ਨਹੀਂ ਹੈਗੀ ਜੀ। ਤੇ ਦੇਖੋ, ਵਿਟਾਮਿਨ ਈ ਦਾ ਕੈਪਸੂਲ, ਸ਼ਹਿਦ ਔਰ ਕੱਚਾ ਦੁੱਧ ਤੇ ਥੋੜੀ ਜਿਹੀ ਹਲਦੀ, ਇਹ ਚੀਜ਼ਾਂ ਮਿਲਾ ਕੇ ਮੈਂ ਇੱਕ ਘੋਲ ਤਿਆਰ ਕਰ ਲਿਆ ਇਦਾਂ ਦਾ। ਤੁਸੀਂ ਲਿਕੁਇਡ ਰੱਖਣਾ, ਜ਼ਿਆਦਾ ਗਾੜਾ ਨਹੀਂ ਰੱਖਣਾ ਹੈਗਾ, ਤੁਸੀਂ ਥੋੜਾ ਜਿਹਾ ਪਤਲਾ ਹੀ ਠੀਕ ਹੈ, ਕਿਉਂਕਿ ਚਿਹਰੇ ਦੇ ਉੱਤੇ ਜਿੰਨਾ ਪਤਲਾ ਲਗਾਓਗੇ ਨਾ, ਤੁਹਾਡੇ ਚਿਹਰੇ ਦੇ ਵਿੱਚ ਓਨੀ ਜ਼ਿਆਦਾ ਚਮਕ ਆਊਗੀ ਇਹਦੀ। ਤੁਸੀਂ ਜ਼ਿਆਦਾ ਕੈੜਾ ਨਹੀਂ ਰੱਖਣਾ ਹੈਗਾ। ਇੱਕ ਕਿਸਮ ਦਾ ਆਪਾਂ ਨੇ ਚਿਹਰੇ ਦੇ ਉੱਤੇ ਮਸਾਜ ਕਰਨੀ ਹੈ ਇਹਦੀ। ਤੇ ਲੋ ਜੀ, ਇਹ ਆਪਣਾ ਬਣ ਕੇ ਹੋ ਗਿਆ ਰੈਡੀ। ਦੇਖੋ ਕਿਹੜੀ ਕਿਹੜੀ ਚੀਜ਼ਾਂ ਪਾਈਆਂ ਜੀ ਆਪਾਂ, ਫੇਰ ਦੱਸ ਦਿੰਨੀ ਆ ਮੈਂ ਤੁਹਾਨੂੰ। ਇੱਕ ਲੈਣਾ ਆਪਾਂ ਨੇ ਇੱਕ ਚਮਚਾ ਦੁੱਧ ਦਾ, ਭਾਵੇਂ ਕੱਚਾ ਹੋਵੇ ਭਾਵੇਂ ਉਬਲਿਆ ਵਾ ਹੋਵੇ, ਤੇ ਫੇਰ ਪਾਣੀ ਹੈ ਥੋੜੀ ਜਿਹੀ ਹਲਦੀ ਵਿੱਚ, ਬਿਲਕੁਲ ਚੁਟਕੀ ਕੁ। ਫੇਰ ਪਾਣਾ ਆਪਾਂ ਨੇ ਵਿਟਾਮਿਨ ਈ ਦਾ ਕੈਪਸੂਲ ਔਰ ਥੋੜਾ ਜਿਹਾ ਪਾਣਾ ਵਿੱਚ ਸ਼ਹਿਦ, ਘਰ ਦਾ ਕੱਢਿਆ ਵਾ ਹੋਵੇ ਹਨਾ, ਉਹ ਸਭ ਤੋਂ ਵਧੀਆ ਹੈ। ਜਦੋਂ ਤੁਹਾਡੇ ਕੋਲ ਘਰ ਦਾ ਕੱਢਿਆ ਹੋਇਆ ਨਹੀਂ ਹੈਗਾ, ਤੁਸੀਂ ਦੁਕਾਨ ਤੋਂ ਵੀ, ਬਾਜ਼ਾਰ ਤੋਂ ਵੀ ਲੈ ਸਕਦੇ ਹੋ ਹਨਾ। ਤੇ ਲੋ ਜੀ, ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਨੇ ਦੁੱਧ ਦੇ ਵਿੱਚ ਮਿਕਸ ਕਰਤਾ ਚੰਗੀ ਤਰ੍ਹਾਂ। ਤੇ ਲੋ ਜੀ, ਇੱਕ ਰੈਮੇਡੀ ਆਪਣੀ ਬਣ ਕੇ ਹੋ ਗਈ ਆ ਰੈਡੀ। ਇਹ ਦੇਖੋ, ਇਹ ਘੋਲ ਬਿਲਕੁਲ ਰੈਡੀ ਹੋ ਗਿਆ ਆਪਣਾ। ਤੇ ਹੁਣ ਇਹਨੂੰ ਆਪਾਂ ਆਪਣੇ ਚਿਹਰੇ ਤੇ ਅਪਲਾਈ ਕਰਾਂਗੇ। ਜਿਹਦੇ ਬਲੈਕ ਹੈਡਸ ਹੈ, ਕਾਲੇ ਦਾਗ ਹੈ, ਛਾਈਆਂ ਹੈ ਤੇ ਕਾਲਾਪਨ ਹੈ, ਉਹ ਸਾਰਾ ਖਤਮ ਹੋ ਜਾਣਾ। ਤੁਹਾਡੇ ਚਿਹਰੇ ਤੇ ਚਮਕ ਆਊਗੀ, ਟਾਈਟਨੈਸ ਆਊਗੀ, ਤੁਹਾਡਾ ਚਿਹਰਾ ਲਟਕੂਗਾ ਨਹੀਂ। ਔਰ ਜਿਹੜਾ ਸ਼ਹਿਦ ਹੈ ਨਾ ਵਿੱਚ ਮੈਂ ਉਹਦੇ ਬਹੁਤ ਜ਼ਿਆਦਾ ਮਿਨਰਲ ਹੁੰਦੇ ਆ ਵਿੱਚ, ਬਹੁਤ ਜ਼ਿਆਦਾ ਤੱਤ ਹੁੰਦੇ ਆ ਸ਼ਹਿਦ ਦੇ। ਜਿਵੇਂ ਕਿ ਹੁਣ ਤੁਸੀਂ ਧੁੱਪ ਦੇ ਵਿੱਚ ਬਾਹਰ ਨਿਕਲ ਰਹੇ ਆ, ਧੁੱਪ ਦੇ ਵਿੱਚ ਤੁਹਾਡੀ ਸਕਿਨ ਝੁਲਸੀ ਜਾਂਦੀ ਹੈ ਹਨਾ, ਸੜ ਜਾਂਦੀ ਹੈ, ਇਹਦੇ ਲਈ ਸ਼ਹਿਦ ਬਹੁਤ ਜ਼ਿਆਦਾ ਫਾਇਦੇਮੰਦ ਹੈ। ਸ਼ਹਿਦ ਤੁਸੀਂ ਜ਼ਰੂਰ ਵਿੱਚ ਪਾਓ, ਇਹ ਨਾ ਤੁਹਾਨੂੰ ਧੁੱਪ ਤੋਂ ਬਚਾਉਂਦਾ, ਤੁਹਾਡੀ ਸਕਿਨ ਨੂੰ ਸੜਨ ਤੋਂ ਬਚਾਉਂਦਾ ਹੈ ਤੁਹਾਡੀ ਸਕਿਨ ਨੂੰ। ਤੇ ਲੋ ਜੀ, ਇਹ ਰੈਮੇਡੀ ਬਣ ਗਈ। ਤੇ ਇੱਕ ਲਈ ਹੈ ਮੈਂ ਛੋਟੀ ਜਿਹੀ ਕੋਟਨ, ਤੇ ਕੋਟਨ ਲਿਆਈ ਮੈਂ ਚੱਕ ਕੇ, ਔਰ ਇੱਕ ਲਿਆ ਮੈਂ ਇੱਕ ਟਾਵਲ ਐਕਸਟਰਾ, ਤਾਂ ਕਿ ਜਦੋਂ ਆਪਾਂ ਕਰਦੇ ਹਾਂ, ਲਿਕੁਇਡ ਹੈ ਨਾ ਇਹ ਪਤਲਾ ਤੇ ਉੱਪਰ ਗਿਰਦਾ ਹੈ ਕਈ ਵਾਰ, ਤੇ ਆਪਾਂ ਇੱਥੇ ਵਿਛਾ ਲੈਂਦੇ ਹਾਂ, ਆਪਣੇ ਕੱਪੜੇ ਗੰਦੇ ਨਹੀਂ ਹੋਣੇ। ਤੇ ਲੋ ਜੀ, ਇਹ ਜੋ ਰੈਮੇਡੀ ਹੈ, ਆਪਾਂ ਹੁਣ ਚਮਚਾ ਨਿਕਾਲ ਦਿੰਨੇ ਆ ਵਿੱਚੋਂ, ਤੇ ਹੁਣ ਆਪਾਂ ਇਹਨੂੰ ਚਿਹਰੇ ਤੇ ਲਾਣਾ ਸ਼ੁਰੂ ਕਰਦੇ ਹਾਂ। ਕੋਟਨ ਲੈ ਲਈ ਆਪਾਂ ਨੇ, ਤੇ ਹੁਣ ਆਪਾਂ ਇਹਨੂੰ ਚਿਹਰੇ ਤੇ ਲਾਣਾ ਸ਼ੁਰੂ ਕਰਦੇ ਹਾਂ। ਇੱਕ ਕਿਸਮ ਦੀ ਇਹ ਰੈਮੇਡੀ ਬਣ ਜਾਂਦੀ ਹੈ, ਤੇ ਤੁਸੀਂ ਆਪਣੇ ਚਿਹਰੇ ਤੇ ਲਾਣਾ ਸ਼ੁਰੂ ਕਰ ਦਿਓ ਇਸ ਨੂੰ। ਮਤਲਬ ਜਿੱਥੇ ਜਿੱਥੇ ਦਾਗ ਹੈ ਤੁਸੀਂ ਲਾਓ ਉੱਥੇ ਐਨ ਵਧੀਆ ਢੰਗ ਨਾਲ, ਤੇ ਦਸ ਦਸ ਮਿੰਟ ਰੱਖੋ ਬਸ ਆਪਣੇ ਚਿਹਰੇ ਤੇ, ਹੱਦ ਦਸ ਮਿੰਟ ਤੱਕ ਸੁੱਕ ਜਾਣਾ, ਕਿਉਂਕਿ ਲਿਕੁਇਡ ਹੈ ਨਾ ਇਹ। ਤੋਂ ਗਰਮੀਆਂ 'ਚ ਤਾਂ ਵੈਸੇ ਵੀ ਜਲਦੀ ਸੁੱਕ ਜਾਂਦਾ ਹੈ, ਕਿਉਂਕਿ ਮੌਸਮ ਚੇਂਜ ਹੋ ਗਿਆ ਹੁਣ, ਤੇ ਸਰਦੀਆਂ ਦੇ ਵਿੱਚ ਤਾਂ ਲੱਗਦਾ ਟਾਈਮ, ਤੇ ਲੇਕਿਨ ਹੁਣ ਤਾਂ ਥੋੜਾ ਕਿਆ ਕਹਿੰਦੇ ਹੁੰਦੇ ਆ, ਮੌਸਮ ਚੇਂਜ ਹੋ ਗਿਆ, ਤੇ ਆਪਾਂ ਜਿੱਥੇ ਜਿੱਥੇ ਆਪਾਂ ਨੇ ਲਗਾਉਣਾ ਹੈ, ਡਾਰਕ ਸਰਕਲ ਹੈ ਜਿੱਥੇ, ਹਨਾ, ਆਪਾਂ ਉੱਥੇ ਵੀ ਲਗਾ ਸਕਦੇ ਹਾਂ, ਖਾਸ ਕਰਕੇ ਅੱਖਾਂ ਦੇ ਹੇਠਾਂ ਤੇ ਵੀ ਲਗਾ ਦਿਓ। ਤੇ ਲੋ ਜੀ, ਆਪਾਂ ਲਗਾ ਸਕਦੇ ਹਾਂ ਇਹਨੂੰ, ਆਪਾਂ ਆਪਣੇ ਹੱਥਾਂ ਤੇ ਵੀ ਲਾ ਸਕਦੇ ਹਾਂ ਇਹਨੂੰ, ਗਰਦਨ ਤੇ ਵੀ ਲਗਾ ਦਿਓ। ਜਿੱਥੇ ਜਿੱਥੇ ਤੁਹਾਨੂੰ ਕਾਲਾਪਨ ਲੱਗ ਰਿਹਾ ਨਾ, ਤੁਸੀਂ ਆਪਣੇ ਹੱਥਾਂ ਤੇ, ਪੈਰਾਂ ਤੇ, ਤੁਸੀਂ ਸਾਰੇ ਕਿਤੇ ਲਾ ਸਕਦੇ ਹੋ। ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਫੇਸ ਤੇ ਹੀ ਲਾਣਾ, ਤੁਸੀਂ ਆਪਣੇ ਹੱਥਾਂ ਤੇ, ਪੈਰਾਂ ਤੇ, ਜਿੱਥੇ ਮਰਜ਼ੀ ਯੂਜ਼ ਕਰ ਸਕਦੇ ਹੋ ਇਸ ਨੂੰ, ਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ ਇਹ। ਤੇ ਲੋ ਜੀ, ਲੋ ਜੀ, ਮੈਂ ਲਾ ਲਿਆ। ਤੇ ਮੈਂ ਕਿਹਾ ਤਾਂ ਨਾ ਕਿ ਇਹ ਲਿਕੁਇਡ ਹੈ, ਉੱਪਰ ਗਿਰਦਾ ਹੈ, ਤੇ ਵਾਕਈ ਉੱਪਰ ਗਿਰਿਆ ਤੇ ਮੇਰੇ ਕੱਪੜੇ ਬਚ ਗਏ ਔਰ ਆਪਾਂ ਨੇ ਲਗਾ ਲਿਆ। ਤੇ ਫਿਲਹਾਲ ਮੈਂ ਤੁਹਾਨੂੰ ਆਪਣੇ ਚਿਹਰੇ ਤੇ ਲਗਾ ਕੇ ਦਿਖਾਇਆ, ਤੇ ਉਸ ਤੋਂ ਬਾਅਦ ਮੇਰਾ ਬਚਿਆ ਹੋਇਆ ਮੈਂ ਆਪਣੇ ਹੱਥਾਂ ਤੇ ਔਰ ਪੈਰਾਂ ਤੇ ਵੀ ਲਗਾਉਣਾ ਹੈ। ਤੇ ਦਸ ਪੰਦਰਾਂ ਮਿੰਟ ਲਗਾ ਕੇ ਰੱਖੋ, ਤੁਹਾਡਾ ਚਿਹਰਾ ਬਿਲਕੁਲ ਗਲੋ ਕਰੂਗਾ, ਗੋਰਾ ਹੋਊਗਾ ਰੰਗ, ਦਾਗ ਧੱਬੇ ਨਹੀਂ ਰਹਿਣੇ ਔਰ ਸਕਿਨ ਟਾਈਟ ਹੋਊਗੀ ਤੁਹਾਡੀ ਇਹਦੇ ਨਾਲ। ਤੇ ਸਕਿਨ ਬਹੁਤ ਜ਼ਿਆਦਾ ਟਾਈਟ ਹੁੰਦੀ ਹੈ ਇਹਦੇ ਨਾਲ। ਔਰ ਜਿਹੜਾ ਆਪਾਂ ਨੇ ਵਿੱਚ ਸ਼ਹਿਦ ਪਾਇਆ, ਉਹ ਸ਼ਹਿਦ ਤੁਹਾਨੂੰ ਦੱਸਿਆ ਨਾ ਜੀ, ਜੋ ਰੈਮੇਡੀ ਮੈਂ ਤੁਹਾਨੂੰ ਦੱਸੀ ਹੈ ਤੁਸੀਂ ਸਾਰੇ ਜ਼ਰੂਰ ਟਰਾਈ ਕਰਿਓ। ਤੇ ਪੰਜ ਦਸ ਮਿੰਟ ਰੱਖਾਂਗੀ ਮੈਂ ਇਹਨੂੰ ਲਗਾ ਕੇ, ਔਰ ਉਸ ਤੋਂ ਬਾਅਦ ਆਪਣਾ ਮੂੰਹ ਤਾਜ਼ੇ ਪਾਣੀ ਦੇ ਨਾਲ ਧੋ ਲਾਂਗੀ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਗੀ ਚਿਹਰਾ ਨਿਖਰਿਆ ਹੋਇਆ। ਫਿਰ ਤੁਸੀਂ ਕਹੋਗੇ ਵੀ ਹਾਂ, ਵਾਕਈ ਸਾਡਾ ਚਿਹਰੇ ਤੇ ਫਰਕ ਪਿਆ, ਕਿਉਂਕਿ ਮੈਂ ਤੁਹਾਨੂੰ ਦਿਖਾਉਣ ਵਾਸਤੇ ਰੈਮੇਡੀ ਬਣਾਈ ਹੈ। ਉਸ ਤੋਂ ਬਾਅਦ ਜੋ ਬਚੀ ਹੋਈ ਹੈ ਮੈਂ ਆਪਣੇ ਹੱਥਾਂ ਤੇ ਔਰ ਪੈਰਾਂ ਤੇ ਵੀ ਲਾਣੀ ਹੈ, ਹਨਾ। ਤੇ ਚਲੋ ਜੀ, ਆਪਾਂ ਮੂੰਹ ਧੋ ਕੇ ਆਨੇ ਆ, ਵਾਸ਼ ਕਰਕੇ ਆਨੇ ਆ ਪੰਜ ਦਸ ਮਿੰਟ ਤੱਕ, ਫਿਰ ਤੁਹਾਨੂੰ ਦਿਖਾਣੇ ਆ ਚਿਹਰੇ ਦਾ ਗਲੋ ਕਿਵੇਂ ਦਾ ਹੈ, ਹਨਾ। ਤੋ ਲੋ ਜੀ ਫਰੈਂਡਸ, ਸਕਿਨ ਦੇਖੋ ਮੇਰੀ, ਤੇ ਵਾਕਈ ਟਾਈਟਨੈਸ ਹੁੰਦੀ ਹੈ ਇਹਦੇ ਨਾਲ। ਔਰ ਜੋ ਮੇਰੀ ਨੱਕ ਦੇ ਉੱਤੇ ਬਰੀਕ ਬਰੀਕ ਕਾਲੇ ਕਾਲੇ ਦਾਗ ਤੇ ਨਾ, ਬਲੈਕ ਹੈਡਸ ਤੇ ਜੋ, ਉਹ ਸਾਰੇ ਰਿਮੂਵ ਹੋ ਜਾਂਦੇ ਆ ਇਹਦੇ ਨਾਲ, ਬਿਲਕੁਲ ਰਿਮੂਵ ਹੋ ਜਾਂਦੇ ਆ, ਸਾਫ਼ ਹੋ ਜਾਂਦੇ ਆ। ਤੇ ਕਾਫੀ ਹੱਦ ਤੱਕ ਸਾਫ਼ ਹੋ ਗਿਆ ਮੇਰਾ ਚਿਹਰਾ। ਤੇ ਬਾਕੀ ਤੁਸੀਂ ਦੇਖੋ ਗਲੋ ਹੋਇਆ ਸਕਿਨ। ਤੇ ਬਾਕੀ ਆਪਾਂ ਹੁਣ ਜਿਹੜੀ ਬਚੀ ਹੋਈ ਹੈ ਹੱਥਾਂ ਤੇ ਲਾਣੀ ਹੈ ਤੇ ਪੈਰਾਂ ਤੇ ਲਾਣੀ ਹੈ, ਹਨਾ। ਕਿੱਦਾਂ ਲੱਗੀ ਤੁਹਾਨੂੰ ਮੇਰੀ ਟਿਪਸ? ਤਾਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਔਰ ਨਵੇਂ ਨਵੇਂ ਟਿਪਸ ਤੁਹਾਨੂੰ ਹੋਰ ਲੈ ਕੇ ਆਵਾਂਗੀ ਜੀ ਮੈਂ ਪਾਰਲਰ ਦੇ। ਇਹ ਗੱਲ ਨਹੀਂ ਹੈ ਕਿ ਮੈਂ ਹਾਊਸ ਵਾਈਫ ਹੈ, ਤੇ ਮੈਂ ਪਾਰਲਰ ਦਾ ਕੰਮ ਵੀ ਸਿੱਖਿਆ ਹੋਇਆ ਬਈ, ਕਿਉਂਕਿ ਬਹੁਤ ਟਾਈਮ ਹੋ ਗਿਆ ਜਦੋਂ ਸਾਨੂੰ ਪਾਰਲਰ ਦੇ ਕੰਮ ਸਿਖਾਉਂਦੇ ਹੁੰਦੇ ਤੇ ਅਸੀਂ ਦੇਸੀ ਚੀਜ਼ਾਂ ਜ਼ਿਆਦਾ ਯੂਜ਼ ਕਰਦੇ ਹੁੰਦੇ ਤੇ, ਔਰ ਮੈਂ ਇਹੀ ਚੀਜ਼ਾਂ ਯੂਜ਼ ਕਰਦੀ ਹਾਂ ਜੀ ਜੋ ਘਰ ਦੇ ਵਿੱਚ ਪਈਆਂ ਹੁੰਦੀਆਂ। ਮੈਂ ਕਦੇ ਵੀ ਪਾਰਲਰ ਦੇ ਵਿੱਚ ਨਹੀਂ ਜਾਂਦੀ। ਤੇ ਇਹਨਾਂ ਚਾਰਾਂ ਚੀਜ਼ਾਂ ਦੇ ਨਾਲ ਤੁਸੀਂ ਆਪਣਾ ਚਿਹਰਾ ਬਿਲਕੁਲ ਸਾਫ਼ ਕਰ ਸਕਦੇ ਹੋ, ਕਾਲੇ ਦਾਗ ਔਰ ਜੋ ਤੁਹਾਡੇ ਚਿਹਰੇ ਦੇ ਉੱਤੇ ਬਲੈਕ ਹੈਡਸ ਹੈ, ਕਾਲਾਪਨ ਹੈ, ਸਾਰਾ ਸਾਫ਼ ਹੋ ਜਾਊਗਾ, ਹਨਾ। ਤੇ ਕਿਹੜੀ ਚਾਰ ਚੀਜ਼ਾਂ ਜੀ? ਦੁੱਧ, ਨੰਬਰ ਇੱਕ ਦੁੱਧ, ਨੰਬਰ ਦੋ ਸ਼ਹਿਦ, ਨੰਬਰ ਤਿੰਨ ਵਿਟਾਮਿਨ ਈ ਦਾ ਕੈਪਸੂਲ ਔਰ ਨੰਬਰ ਚਾਰ ਥੋੜੀ ਜਿਹੀ ਹਲਦੀ। ਇਹਨਾਂ ਚਾਰਾਂ ਚੀਜ਼ਾਂ ਨੂੰ ਮਿਲਾ ਕੇ ਤੁਸੀਂ ਆਪਣੇ ਚਿਹਰੇ ਦੇ ਉੱਤੇ ਲਗਾਓ ਕੋਟਨ ਦੇ ਨਾਲ, ਦਸ ਪੰਦਰਾਂ ਮਿੰਟ ਰੱਖੋ, ਉਸ ਤੋਂ ਬਾਅਦ ਤਾਜ਼ੇ ਪਾਣੀ ਦੇ ਨਾਲ ਮੂੰਹ ਧੋ ਲਓ, ਫਿਰ ਦੇਖੋ ਆਪਣਾ ਮੂੰਹ ਕਿਵੇਂ ਚਮਕੂਗਾ, ਹਨਾ। ਤੇ ਬਾਏ ਜੀ, ਇੱਕ ਨਵੇਂ ਟਿਪਸ ਦੇ ਨਾਲ ਫੇਰ ਮਿਲਦੇ ਹਾਂ ਆਪਾਂ, ਤਦ ਤੱਕ ਕੇ ਲਈ ਬਾਏ ਬਾਏ।